ਹਾਂਜੀ, ਤੁਸੀਂ ਦੇਖ ਰਹੇ ਹੋ Fikarmand Media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਤੇ ਅੱਜ ਨਿਹਾਲ ਸਿੰਘ ਵਾਲਾ ਵਿਖੇ ਬੇਗੋ ਫਿਲਮ ਦਾ ਮਹੂਰਤ ਦਾ ਹੋਇਆ ਤੇ ਸੋ ਸਾਡੇ ਦਰਮਿਆਨ ਨੇ ਫਿਲਮ ਦੇ ਡਾਇਰੈਕਟਰ ਤੇ ਪ੍ਰੋਡਿਊਸਰ। ਸੋ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਫਿਲਮ ਦੇ ਡਾਇਰੈਕਟਰ ਨੇ ਸਾਡੇ ਨਾਲ ਲਵਲੀ ਸ਼ਰਮਾ ਧੂਰਕੋਟ ਜੀ। ਹਾਂਜੀ ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ Fikarmand Media 'ਚ ਤੁਹਾਡਾ ਧੰਨਵਾਦ ਹੈ ਤੇ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਤੇ ਤੁਹਾਡੀ ਜਿਹੜਾ ਅੱਜ ਫਿਲਮ ਦਾ ਮਹੂਰਤ ਕੀਤਾ ਉਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੇ ਤੁਹਾਡਾ ਇਹ ਜਿਹੜਾ ਤੁਸੀਂ ਪਹੁੰਚੇ ਆਣਾ ਇਸ ਰਿਕਵਰੀ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ। Fikarmand Media ਵਾਲਿਆਂ ਦਾ, ਸਾਰਿਆਂ ਦਾ, ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ। Thank you ਜੀ।
ਅੱਛਾ ਸਰ ਜੀ, ਇਹ ਜਿਹੜੀ ਫਿਲਮ ਦੀ ਚਰਚਾ ਹੋ ਰਹੀ ਹੈ ਹਨਾ, ਬੜੀ ਚਰਚਾ ਹੋ ਰਹੀ ਹੈ ਕਿ ਇਸ ਫਿਲਮ ਦੇ ਵਿੱਚ ਕੁਝ ਵੱਖਰਾ ਕਰਨ ਜਾ ਰਹੇ ਹੋ ਤੁਸੀਂ, ਉਹ ਆਪਾਂ ਦਰਸ਼ਕਾਂ ਨੂੰ ਅਹ, ਜਾਣਕਾਰੀ ਕੀ ਵੱਖਰਾ ਹੋ ਗਿਆ ਇਸ ਫਿਲਮ ਦੇ ਵਿੱਚ ਸਰ?
ਵੱਖਰਾ ਦੀ ਇਹ ਵੀ ਇੱਕ ਸਟੋਰੀ ਆ। ਜਦੋਂ ਮੈਂ ਬਾਈ ਐਮਪੀ ਬਾਈ ਨੂੰ, ਸ਼ੇਰੇ ਬਾਈ ਨੂੰ ਮਿਲਿਆ ਨਾ, ਪਹਿਲਾਂ ਮੈਂ ਸਟੋਰੀਆਂ ਉਹਨਾਂ ਨੂੰ ਸੁਣਾਈਆਂ ਦੋ, ਉਹ ਕਹਿੰਦੇ ਇੱਕ ਹੋਰ ਜਿਹੜੀ ਤੂੰ ਕਹਿੰਦਾ ਤਿੰਨ ਸੁਣਾਉਣੀ ਆ, ਜੇ ਤੀਜੀ ਸੁਣਾਈ ਤੇ ਉਹ ਕਹਿੰਦੇ ਵੀ ਅਸੀਂ ਇਹੀ ਫਿਲਮ ਕਰਨੀ ਆ।
ਜੀ,
ਮੈਂ ਕਿਹਾ ਰਿਸਕੀ ਆ ਰਿਸਕੀ, ਕਹਿੰਦੇ ਵੀ ਰਿਸਕੀ ਫਿਲਮ ਹੀ ਕਰਾਂਗੇ।
ਜੀ,
ਔਰ ਬੜਾ ਮਜ਼ਾ ਆਇਆ ਇਹਨਾਂ ਨਾਲ ਗੱਲ ਮੀਟਿੰਗ ਕਰਕੇ, ਔਰ ਉਸ ਤੋਂ ਬਾਅਦ ਅਸੀਂ ਫਿਲਮ ਸ਼ੁਰੂ ਕੀਤੀ ਆ। ਜਿਹੜੇ ਲੋਕ ਕਹਿੰਦੇ ਆ ਵੀ ਸਿਨੇਮਾ ਬਦਲਾਂਗੇ ਬਦਲਾਂਗੇ, ਉਹ ਗੱਲਾਂ ਨਾਲ ਨਹੀਂ ਬਦਲਿਆ ਜਾਣਾ।
ਜੀ।
ਉਹ ਐਮਪੀ ਬਾਈ, ਸ਼ੇਰੇ ਬਾਈ ਵਰਗੇ ਜਿਹੜੇ ਬੰਦੇ ਆ, ਪ੍ਰੋਡਿਊਸਰ ਆ, ਇਹ ਇਹ ਫਿਲਮਾਂ ਬਣਾਉਣਗੇ ਜਿਹੜੀਆਂ ਅਸੀਂ ਕਹਿੰਦੇ ਰਿਸਕੀ ਫਿਲਮਾਂ, ਤੇ ਸਿਨੇਮਾ ਬਦਲੂਗਾ ਵੀ, ਤੇ ਇਹਨਾਂ ਚੋਂ ਇਹਨਾਂ ਨੂੰ ਚੰਗੀ ਇਹ ਜਿਹੜੀ ਹੈਗੀ ਆ ਇਨਕਮ ਵੀ ਆਊਗੀ। ਪਰ ਪਹਿਲਾਂ ਪਹਿਲਾਂ ਜ਼ਰੂਰੀ ਆ ਵੀ ਲੋਕਾਂ ਨੂੰ ਇਸ ਤੋਂ ਕੱਢਾਂਗੇ। ਜਿੱਦਾਂ ਮਾੜਾ ਸਿਨੇਮਾ ਪੰਜਾਬੀ ਦਾ ਹੋ ਗਿਆ, ਪਹਿਲਾਂ ਵੀ ਇੱਕ ਵਾਰੀ ਸਿਨੇਮਾ ਫੇਲ ਹੋਇਆ, ਹੁਣ ਵੀ ਉਹ ਹੋ ਗਿਆ ਕਮੇਡੀ ਕਮੇਡੀ ਕਮੇਡੀ, ਫਿਰ ਦੇ ਐਕਸ਼ਨ ਐਕਸ਼ਨ ਐਕਸ਼ਨ। ਉਹ ਹੁਣ ਆਪਾਂ ਥੋੜਾ ਡਰਾਮਾ ਜਿਹੜਾ ਫਿਲਮ ਹੈ, ਆਰਟ ਮੂਵੀ ਆ ਜਿਹੜੀਆਂ, ਉਸ ਟਾਈਪ ਤੇ ਅਸੀਂ ਜਾ ਰਹੇ ਹਾਂ, ਉਸ ਟਰੈਕ ਤੇ।
ਹੂੰ
ਔਰ ਬੈਕ ਟੂ ਬੈਕ ਅਸੀਂ ਤਿੰਨ ਚਾਰ ਫਿਲਮਾਂ ਵੱਖਰੇ ਵੱਖਰੇ ਵਿਸ਼ਿਆਂ ਤੇ ਕਰਾਂਗੇ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਹੈ ਪੰਜਾਬ, ਪੰਜਾਬੀ ਅਤੇ ਪੰਜਾਬੀ ਕਲਚਰ, ਪੰਜਾਬੀ ਮਾਂ ਬੋਲੀ, ਪੰਜਾਬੀ ਵਿਰਸਾ ਯਾਨੀ ਕਿ ਸੀਨੇ 'ਚੋਂ ਦਿਖਾ ਰਹੇ ਹੋ ਤੁਸੀਂ, ਯਾਨੀ ਕੋਈ ਫਾਰਮੈਲਿਟੀ ਨਹੀਂ ਕਹਿਣ ਦਾ ਮਤਲਬ।
ਨਾ ਨਾ ਜੀ, ਪੰਜਾਬੀ ਸਿਨੇਮੇ ਦੀ ਗੱਲ ਕਰਾਂਗੇ ਤਾਂ ਪੰਜਾਬੀ ਮੂਵੀ ਬਣਾਵਾਂਗੇ ਨਾ। ਪੰਜਾਬੀ ਪੰਜਾਬੀ ਮੂਵੀ ਜਿਹੜੀ ਬਣਾਉਣੀ ਆ, ਜੇ ਆਪਾਂ ਫੋਰਨ 'ਚ ਵੀ ਇਹਨੂੰ ਸ਼ੂਟ ਕਰਦੇ ਆ ਤਾਂ ਉਹ ਉਹਦੇ 'ਚ ਵਿਸ਼ੇ ਦੇ ਵਿੱਚ ਨਾ ਕੋਈ ਕੰਮ ਹੋਣਾ ਚਾਹੀਦਾ ਵੀ ਉਹ ਫੋਰਨ ਗਏ ਕਿਉਂ, ਉਹਨਾਂ ਦੀ ਜਿਹੜੇ ਕਰੈਕਟਰ ਹੈ ਉਹ ਪੰਜਾਬ ਤੋਂ ਫੋਰਨ ਗਏ।
ਹੂੰ ਜੀ।
ਆਪਣੇ ਕੀ ਆਪਣੇ ਪੰਜਾਬ ਤੋਂ ਫੋਰਨ ਇੰਡਸਟਰੀ ਦੇ ਹਿਸਾਬ ਨਾਲ ਕਿਸੇ ਹੋਰ ਵਿਸ਼ੇ ਨਾਲ ਜਾਂਦੇ ਆ, ਪਰ ਆਪਾਂ ਜਦੋਂ ਜਾਵਾਂਗੇ ਆਪਾਂ ਇੱਕ ਵਿਸ਼ਾ ਲੈ ਕੇ ਜਾਵਾਂਗੇ, ਸਿਨੇਮਾ, ਹਾਂ ਸਿਨੇਮਾ ਬਣਾਵਾਂਗੇ, ਬਦਲਾਂਗੇ ਸਿਨੇਮਾ।
ਦਿਲੋਂ ਜਾਵਾਂ। ਅੱਛਾ ਸਰ, ਇਸ ਤੋਂ ਇਲਾਵਾ ਫਿਲਮ ਦੇ ਵਿੱਚ ਹੋਰ ਹੋਰ ਕਿਹੜੇ ਕਿਹੜੇ ਐਕਟਰ, ਕਲਾਕਾਰ, ਗੀਤਕਾਰ, ਕਿਹੜੇ ਕਿਹੜੇ ਕਲਾਕਾਰਾਂ ਨੇ ਜਾਂ ਐਕਟਰ ਸਾਹਿਬਾਨਾਂ ਨੇ ਕੰਮ ਕੀਤਾ ਸਰ?
ਹਾਂਜੀ, ਇਸ ਫਿਲਮ ਦੀ ਜਿਹੜੀ ਸਟੋਰੀ ਆ ਉਹ ਲਿਖੀ ਆ ਸ਼ਿਵਚਰਨ ਜੱਗੀ ਕੁੱਸਾ ਜੀ।
ਜੀ।
ਔਰ ਇਸ ਫਿਲਮ ਦੇ ਵਿੱਚ ਕੁੱਲ ਸਿੱਧੂ ਗਿਰਜਾ ਸ਼ੰਕਰ ਜੀ, ਡੈਵੀ ਸਿੰਘ, ਨਰਿੰਦਰ ਗੱਖੜ ਜੀ ਔਰ ਮੈਡਮ ਕੁਲਵੰਤ, ਪਾਲੀ ਸੰਧੂ। ਅੱਛੀ ਕਾਸਟਿੰਗ ਹੈ। ਉਹ ਉਹ ਸਟਾਰ ਵਾਲੀ ਕਾਸਟਿੰਗ ਨਹੀਂ, ਇਹ ਐਕਟਰਾਂ ਵਾਲੀ ਕਾਸਟਿੰਗ ਹੈ ਜੀ ਇਸ ਦੀ।
ਜੀ।
ਤੇ ਇਸ ਫਿਲਮ ਦਾ ਮਿਊਜ਼ਿਕ ਕੀਤਾ ਜੀ ਗੁਰਮੀਤ ਸਿੰਘ ਨੇ, ਗੀਤ ਲਿਖਿਆ ਅ, ਗੱਗੂ ਧੂਰਕੋਟ ਵੀਰ ਨੇ। ਇਸ ਫਿਲਮ ਦੇ ਵਿੱਚ ਜਿਹੜੇ ਜਿੰਨਾ ਵੀ ਗਾਣੇ ਆ, ਉਹ ਨਛੱਤਰ ਗਿੱਲ ਭਾਜੀ ਗਾ ਰਹੇ ਆ ਗਾ ਰਹੇ ਆ ਅ, ਜੋਤੀ ਨੂਰਾ, ਸਿਮਰਨ ਅ, ਭਾਰਦਵਾਜ ਤੇ ਕਮਲ ਖਾਨ।
ਜੀ।
ਹਾਂਜੀ।
ਅੱਛਾ ਬਾਈ, ਸਾਡੇ ਨਾਲ ਅਹ, ਫਿਲਮ ਦੇ ਡਾਇਰੈਕਟਰ ਵੀ ਨੇ ਭਰਾ, ਸੋ ਉਹਨਾਂ ਨਾਲ ਗੱਲਬਾਤ ਕਰੇ। ਹਾਂਜੀ ਸਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਐਮ ਪੀ ਸਿੰਘ ਹੈ ਜੀ, ਮਨਿੰਦਰਪਾਲ ਸਿੰਘ।
ਜੀ।
ਤੇ ਸਭ ਤੋਂ ਪਹਿਲਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ Fikarmand Media ਦਾ, ਜਿਨ੍ਹਾਂ ਨੇ ਸਾਡੇ ਪ੍ਰਤੀ ਇੱਕ ਫਿਕਰ ਰੱਖਿਆ।
ਕਦੇ
ਅੱਛਾ ਸਰ, ਜੇ ਆਪਾਂ ਤੁਹਾਡੇ ਇਸ ਖੇਤਰ ਦੀ ਗੱਲ ਕਰੀਏ ਨਾ, ਇਸ ਖੇਤਰ ਦੇ ਵਿੱਚ ਸੇਵਾ ਤੇ ਸੇਵਾਵਾਂ ਨਿਭਾਉਣ ਦਾ ਮੁੱਖ ਕੀ ਕਾਰਨ ਤੁਹਾਡਾ?
ਇਸ ਖੇਤਰ ਦੇ ਵਿੱਚ ਸੇਵਾਵਾਂ ਨਿਭਾਉਣ ਦਾ ਮੁੱਖ ਕਾਰਨ, ਕਾਰਨਾਂ ਦੇ ਇਲਾਵਾ ਬਚਪਨ ਤੋਂ ਇੱਕ ਡੂੰਘਾ ਸ਼ੌਂਕ ਰਿਹਾ ਅਤੇ ਇਸ ਦੇ ਨਾਲ ਨਾਲ ਇਸ ਖੇਤਰ ਦੇ ਵਿੱਚ ਆ ਕੇ ਤੁਸੀਂ ਫਾਈਨੈਂਸ਼ੀਅਲੀ ਵੀ ਤੁਸੀਂ ਇੱਕ ਅੱਛਾ, ਇਹਨੂੰ ਅਗਰ ਐਜ਼ ਅ ਬਿਜ਼ਨਸ ਅਡੋਪਟ ਕੀਤਾ ਜਾਵੇ ਤਾਂ ਇਸ ਤੋਂ ਅੱਛਾ ਮੁਨਾਫਾ ਵੀ ਲਿਆ ਜਾ ਸਕਦਾ, ਅਗਰ ਤੁਹਾਡੇ ਕਨਸੈਪਟ ਤੇ ਤੁਹਾਡੀ ਟੀਮ ਅਗਰ ਅੱਛੀ ਹੈ।
ਸ਼ੌਂਕ, ਹੂੰ
ਉਸ ਐਂਗਲ ਤੋਂ ਵੀ ਮੈਂ ਇਹ ਦੋਨੋਂ ਚੀਜ਼ਾਂ ਦੀ ਜਿਹੜੀ ਤਾਲਮੇਲ ਬਿਠਾ ਕੇ ਹੀ ਇਸ ਖੇਤਰ ਦੇ ਵਿੱਚ ਮੈਂ ਕਦਮ ਲਿਆ ਜੀ।
ਅੱਛਾ, ਕਿੰਨੀਆਂ ਕੁ ਉਮੀਦਾਂ ਇਸ ਫਿਲਮ ਤੇ ਤੁਹਾਨੂੰ ਸਰ?
ਇਸ ਫਿਲਮ 'ਤੇ ਜੀ ਮੈਨੂੰ ਹੰਡਰਡ ਪਰਸੈਂਟ ਜੋ ਉੱਪਰ ਵੀ ਅਗਰ ਕੋਈ ਫਿਗਰ ਹੈਗੀ ਹੈ ਤਾਂ ਉਸ ਉਮੀਦਾਂ ਤੱਕ ਮੈਂ ਮਤਲਬ ਖਰਾ ਉਤਰੂੰਗਾ ਔਰ ਮੈਨੂੰ ਆਸ ਹੈ ਕਿ ਜਿੰਨੀ ਮੇਰੀ ਪੂਰੀ ਟੀਮ ਹੈ, ਟੀਮ ਬੇਗੋ ਹੈ, ਡਾਇਰੈਕਟਰ ਸਾਹਿਬ ਨੇ, ਇਸ ਤੋਂ ਇਲਾਵਾ ਜਿੰਨੇ ਸਾਡੇ ਸਹਿਯੋਗੀ ਨੇ ਫਿਲਮ ਦੇ ਨਾਲ ਜੁੜੇ ਹੋਏ, ਉਹ ਵੀ ਸੌ ਪਰਸੈਂਟ ਖਰਾ ਉਤਰਨਗੇ ਅਤੇ ਇਸ ਫਿਲਮ ਨੂੰ ਅਸੀਂ ਪੰਜਾਬੀ ਫਿਲਮ ਜਗਤ ਜਗਤ ਤੋਂ ਇਲਾਵਾ ਅਸੀਂ ਹਿੰਦੀ ਫਿਲਮ ਜਗਤ ਤੇ ਸਾਡੀ ਪੂਰੀ ਆਸ ਹੈ ਕਿ ਅਸੀਂ ਇਹਨੂੰ ਅੰਤਰਰਾਸ਼ਟਰੀ ਪੱਧਰ 'ਤੇ ਵੀ ਲਿਜਾ ਕੇ ਇੱਕ ਹਿੱਟ ਤੇ ਇੱਕ ਮੀਲ ਪੱਥਰ ਸਾਬਤ।
ਅੱਛਾ, ਜੇ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਜੀ, ਕਿਹੜੇ ਕਿਹੜੇ ਹਲਕਿਆਂ ਦੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ, ਕਿੱਥੇ ਕਿੱਥੇ ਸ਼ੂਟਿੰਗ ਦੇ ਆਪਾਂ ਰੂਪਰੇਖਾ ਤਿਆਰ ਕੀਤੀ ਸਰ?
ਸ਼ੂਟਿੰਗ ਦੀ ਰੂਪਰੇਖਾ ਕੇ ਕਾਰਨ ਹੈ ਜੀ, ਕਿਉਂਕਿ ਇਹ ਮੇਰੀ ਮੌਜੂਦਾ ਜਿਹੜਾ ਨਿਹਾਲ ਸਿੰਘ ਵਾਲਾ ਏਰੀਆ ਜਿਹੜਾ ਹੈ, ਇਹ ਮੇਰੀ ਜਨਮ ਭੂਮੀ ਹੈ।
ਜੀ।
ਇਸ ਕਰਕੇ ਇਹ ਮੇਰਾ ਨਿੱਜੀ ਤੌਰ 'ਤੇ ਪਹਿਲਾ ਵੈਂਚਰ ਹੈ ਫਿਲਮ ਜਗਤ ਦੇ ਵਿੱਚ। ਮੈਂ ਜਿਹੜੀ ਤਰਜੀਹ ਆਪਣੇ ਪਿੰਡ ਤੋਂ ਹੀ ਪਹਿਲਾਂ ਸ਼ੁਰੂਆਤ ਕੀਤੀ ਹੈ ਜੀ, ਤਾਂ ਕਿ ਮੇਰੀ ਜਨਮ ਭੂਮੀ ਤੇ ਮੇਰੇ ਪਿੰਡ ਦੇ ਵਿੱਚ ਹੀ ਇਹ ਸ਼ੂਟ ਕੀਤਾ ਜਾਵੇ, ਤਾਂ ਕਿ ਇਹਦੇ ਨਾਲ ਸਿਰਫ ਇੱਕ ਸ਼ੌਕੀਆ ਤੌਰ 'ਤੇ ਨਹੀਂ ਕਹਿ ਸਕਦੇ, ਇਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਦੀਆਂ ਸੰਭਾਵਨਾ ਵੀ ਪੈਦਾ ਹੁੰਦੀਆਂ। ਬਹੁਤ ਸਾਰੇ ਕਿੱਤੇ ਜਿਹੜੇ ਆ ਫਿਲਮ ਜਗਤ ਨਾਲ ਜੁੜੇ ਹੁੰਦੇ ਆ ਤੇ ਇੱਕ ਸੌ ਡੇਢ ਸੌ ਬੰਦੇ ਦਾ ਜਿਹੜਾ ਹਰ ਰੋਜ਼ ਦਾ ਇੱਕ ਖਾਣ ਪੀਣ ਤੋਂ ਲੈ ਕੇ ਉਹਨਾਂ ਦੀ ਨਿੱਜੀ ਵਸਤਾਂ ਤੋਂ ਲੈ ਕੇ ਇਹਨੂੰ ਆਪਾਂ ਵਪਾਰ ਨਾਲ ਵੀ ਜੋੜਿਆ ਜਾ ਸਕਦਾ। ਔਰ ਸਾਡੇ ਜਿਸ ਤਰ੍ਹਾਂ ਨਾਲ ਨਿਹਾਲ ਸਿੰਘ ਵਾਲਾ ਇਲਾਕੇ ਦੇ ਵਿੱਚ ਪਿੰਡ ਰਣਸੀਂਹ ਹੈ ਜੀ, ਜੋ ਕਿ ਮੇਰੀ ਜਨਮ ਭੂਮੀ ਹੈ, ਧੂਰਕੋਟ ਰਣਸੀਂਹ, ਤੇ ਪਿੰਡ ਤਖਤਪੁਰਾ ਸਾਹਿਬ, ਪਿੰਡ ਹਠੂਰ ਜੋ ਕਿ ਇਤਿਹਾਸਿਕ ਪਿੰਡ ਵੀ ਹੈ ਜੀ, ਨਿਹਾਲ ਸਿੰਘ ਵਾਲੇ ਤੇ ਕੁਝ ਹੋਰ ਲੋਕੇਸ਼ਨਸ ਹੈਗੀਆਂ ਜਿੱਥੇ ਅਸੀਂ ਫਿਲਮ ਦਾ ਸ਼ੂਟ ਕਰ ਰਹੇ ਹਾਂ।
ਹੂੰ ਸੋ ਸਮੁੱਚੇ ਪੰਜਾਬ ਵਾਸੀਆਂ ਨੂੰ, ਪੰਜਾਬੀਅਤ ਨੂੰ ਕੀ ਸੁਨੇਹਾ ਦਿਓਗੇ?
ਪੰਜਾਬੀਅਤ ਨੂੰ ਸਭ ਤੋਂ ਪਹਿਲਾਂ ਤਾਂ ਨਸ਼ਿਆਂ ਦੇ ਰਾਹ ਤੋਂ ਨਿਕਲ ਕੇ ਇੱਕ ਸਾਫ ਸੁਥਰਾ ਜ਼ਿੰਦਗੀ ਦਾ ਮਾਰਗ ਚੁਣਨ ਦੀ ਚਾਹਾਂਗਾ ਕਿ ਲੋਕ ਨਸ਼ਿਆਂ ਚੋਂ ਨਿਕਲ ਕੇ ਅਤੇ ਅਗਿਆਨਤਾ ਦੇ ਹਨੇਰੇ ਚੋਂ ਨਿਕਲ ਕੇ ਆਪਣੇ ਜੀਵਨ ਨੂੰ ਸੁਧਾਰ ਵਾਲੇ ਪਾਸੇ ਲੈ ਕੇ ਜਾਣ। ਮੈਂ ਇਹ ਗੱਲ ਸਾਰਿਆਂ ਦੇ ਪ੍ਰਤੀ ਨਹੀਂ ਕਰ ਰਿਹਾ, ਕੁਛ ਕੁ ਜਿਹੜੇ ਜਿਹੜੇ ਪਰਸੈਂਟੇਜ ਜਿਹੜੀ ਹੈਗੀ ਆ ਆਪਣੀ, ਉਹ ਜਿਹੜੇ ਗੁੰਮਰਾਹ ਹੋਏ ਨੇ, ਜਿਹੜੇ ਗਲਤ ਰਸਤੇ 'ਤੇ ਜਾ ਚੁੱਕੇ ਆ, ਅਤੇ ਇਹ ਫਿਲਮ ਵੀ ਜਿਹੜੀ ਹੈ ਕਿਤੇ ਨਾ ਕਿਤੇ ਪ੍ਰੇਰਿਤ ਕਰ ਰਹੀ ਹੈ ਸਮਾਜ ਨੂੰ, ਜਿਹੜਾ ਇੱਕ ਕਿੰਨਰ ਸਮਾਜ ਆ ਉਹਦੇ ਪ੍ਰਤੀ ਇੱਕ ਅੱਛੀਆਂ ਭਾਵਨਾਵਾਂ ਰੱਖਣ ਦਾ, ਉਹਨਾਂ ਨਾਲ ਜੁੜ ਕੇ ਉਹਨਾਂ ਦਾ ਸਹਿਯੋਗ ਕਰਨ ਦਾ।
ਅੱਛਾ ਸਰ, ਇਹ ਵਿਸ਼ਾ ਕਿਵੇਂ ਚੁਣਿਆ ਤੁਸੀਂ, ਕਿਵੇਂ ਤੁਹਾਡੇ ਇਹ ਆਇਆ?
ਇਹ ਵਿਸ਼ਾ ਜੀ ਜੋ ਫਿਲਮ ਦੇ ਕਹਾਣੀਕਾਰ ਨੇ ਸ਼ਿਵਚਰਨ ਜੱਗੀ ਕੁੱਸਾ ਜੀ, ਜੋ ਕਿ ਡਾਇਰੈਕਟਰ ਸਾਹਿਬ ਲਵਲੀ ਸ਼ਰਮਾ ਜੀ ਦੇ ਮਾਮਾ ਜੀ ਵੀ ਨੇ, ਔਰ ਸ਼ਿਵਚਰਨ ਜੱਗੀ ਕੁੱਸਾ ਜੀ ਨੇ ਸਿਰਫ ਇੱਕ ਬੇਗੋ ਨਾਵਲ ਨਹੀਂ, ਇਸ ਤੋਂ ਇਲਾਵਾ ਪੰਜਾਹ ਦੇ ਕਰੀਬ ਵਿਸ਼ਵ ਪ੍ਰਸਿੱਧ ਨਾਵਲ ਲਿਖ ਚੁੱਕੇ ਨੇ ਔਰ ਜਿਨ੍ਹਾਂ ਉੱਪਰ ਪਹਿਲਾਂ ਵੀ ਫਿਲਮਾਂ ਬਣ ਚੁੱਕੀਆਂ ਹਨ।
ਜੀ, ਹੂੰ
ਇਹ ਨਾਵਲ ਚੁਣਨ ਦਾ ਜਿਹੜਾ ਜਿਹੜਾ ਮੁੱਖ ਕਾਰਨ ਸੀ, ਉਹ ਜਿਹੜਾ ਮਨ ਸਮਾਜ ਹੈ ਉਹਨਾਂ ਦਾ ਜਿਹੜਾ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਸਮੱਸਿਆਵਾਂ ਲੋਕਾਂ ਦੇ ਪ੍ਰਤੀ ਰੂਬਰੂ ਕਰਾਉਣਾ, ਸਮਾਜ ਨੂੰ ਰੂਬਰੂ ਕਰਾਉਣਾ, ਉਹਨਾਂ ਦੇ ਉਹਨਾਂ ਦੇ ਜਨਮ ਤੋਂ ਲੈ ਕੇ ਮਰਨ ਤੱਕ ਦਾ ਜਿਹੜਾ ਸਫ਼ਰ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹੀ ਇੱਕ ਮੁੱਖ ਕਾਰਨ ਹੈ ਜੀ ਜੋ ਕਿ ਇਹ ਵਿਸ਼ਾ ਚੁਣਿਆ ਗਿਆ।
ਧੰਨਵਾਦ। ਹਾਂਜੀ, ਸਾਡੇ ਨਾਲ ਬਾਈ ਸ਼ੇਰਾ ਜੀ ਨੇ, ਸੋ ਧੂੜਕੋਟ ਪਿੰਡ ਨਸੀਬ ਤੋਂ, ਉਹ ਵੀ ਇਸ ਫਿਲਮ ਦੇ ਪ੍ਰੋਡਿਊਸਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ ਸ਼ੇਰਾ ਜੀ, ਇਸ ਖੇਤਰ ਦੇ ਵਿੱਚ ਆਉਣ ਦਾ ਤੁਹਾਡਾ ਕਿਵੇਂ ਸ਼ੌਂਕ ਸੀ, ਬਚਪਨ ਤੋਂ ਸੀ ਜਾਂ ਕਿ ਹੁਣੇ ਸੀ?
ਨਹੀਂ, ਸ਼ੌਂਕ ਤਾਂ ਫਿਲਮਾਂ ਦੇਖਣ ਦਾ ਹੀ ਰਿਹਾ ਅਤੇ ਪਰ ਹਾਂ, ਇੱਕ ਗੱਲ ਆ ਵੀ ਸਾਡੇ ਪਿੰਡ ਦਾ ਜਿਹੜਾ ਇਹ ਮੂਵੀ ਵਾਲਾ ਜਾਂ ਗੀਤਕਾਰ ਆ ਜਾਂ ਗਾਇਕ ਆ, ਉਹਦੇ ਨਾਲ ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਸਾਡਾ ਗੂੜਾ ਸੰਬੰਧ ਆ, ਕਿਉਂਕਿ ਸਾਡੇ ਪਿੰਡ ਤੋਂ ਬਾਈ ਗੁਰਨਾਮ ਗਾਮਾ ਜੀ, ਉਹਨਾਂ ਦਾ ਭਰਾ ਸ਼ਹਿਬਾਜ਼, ਠੀਕ ਹੈ, ਅਤੇ ਹੁਣ ਸਾਡਾ ਭਰਾ ਗੱਗੂ, ਠੀਕ ਹੈ, ਬਾਈ ਲਵਲੀ ਸ਼ਰਮਾ ਜੀ
ਜੀ। ਹੂੰ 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 ਹੂੰ
ਸਿਮਰਜੀਤ ਸਿੰਘ।
ਅਤੇ ਸਿਮਰਜੀਤ ਬਾਈ, ਅਤੇ ਉਹ ਤਾਂ ਹੁਣ ਐਕਟਿਵ ਆ, ਬਾਈ ਲਵਲੀ ਜੀ ਵੀ ਐਕਟਿਵ ਆ।
ਹੂੰ
ਤਾਂ ਇਹ ਤਾਂ ਸਾਡੇ ਖੇਤਰ ਦੇ ਕਹਿ ਲਓ ਵੀ ਸਾਨੂੰ ਗੁੜ੍ਹਤੀ ਵਾਲਾ ਕੰਮ ਹੀ ਹੁੰਦਾ, ਅਤੇ ਕਿਉਂਕਿ ਸਾਡੇ ਪਿੰਡ ਦੇ ਵਿੱਚ ਸ਼ਾਇਦ ਬੁੱਕ ਵੀ ਹੈਗਾ, ਹੀਰਿਆਂ ਦੀ ਖਾਣ ਲਿਖੀ ਸੀਗੀ, ਤਾਂ ਉਹ ਸਾਡਾ ਤਾਂ ਇਹ ਖਿ- ਖਿੱਤਾ ਹੀ ਲੱਗਦਾ ਮੈਨੂੰ, ਅਸੀਂ ਇਹਦੇ ਵਿੱਚ ਆਉਣਾ ਹੀ ਸਾਡਾ ਬਣਦਾ ਹੀ ਆ ਜੀ।
ਹੂੰ ਹੂੰ ਅੱਛਾ, ਜੇ ਫਿਲਮ ਦੇ ਬਜਟ ਦੀ ਗੱਲ ਕਰੀਏ ਸਰ, ਕਿੰਨਾ ਕੁ ਬਜਟ ਹੋਏਗਾ?
ਬਜਟ ਦੇਖੋ ਜੀ, ਬਜਟ ਤਾਂ ਹੁਣ ਇਹ ਹਜੇ ਤਾਂ ਚੱਲ ਰਿਹਾ, ਹਜੇ ਜਦੋਂ ਬਣੂਗੀ ਕੋਈ, ਸਾਡਾ ਤਾਂ ਪਹਿਲਾ ਪਹਿਲੀ ਵਾਰੀ ਹੈ ਇਹ, ਅਤੇ ਇਹ ਜਿਵੇਂ ਜਿਵੇਂ ਚੱਲੂਗਾ ਹਜੇ ਕਲੀਅਰ ਹੋਊਗਾ, ਹਜੇ ਕੁਛ ਨਹੀਂ ਕਹਿ ਸਕਦੇ।
ਹੂੰ ਅੱਛਾ, ਤੇ ਸਮੁੱਚੀ ਪਬਲਿਕ ਨੂੰ, ਸਮੁੱਚੀ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋ, ਕੀ ਮੈਸੇਜ ਦਿਓਗੇ?
ਠੀਕ ਆ ਬਾਈ, thank you ਬਹੁਤ, ਮਿਲਦੇ ਆ ਨਾ।
ਆਵਾਮ ਨੂੰ ਮੈਸੇਜ ਦੇਣ ਵਾਲੇ ਤਾਂ ਚਲੋ ਹਜੇ ਬਹੁਤ ਵੱਡੀ ਗੱਲ ਆ, ਪਰ ਹਾਂ ਅਸੀਂ ਤਾਂ ਇੱਕ ਜਿਹੜੀ ਸਾਡੀ ਅ, ਆਪਣੇ ਦੇਖਣ ਵਾਲੇ ਦਰਸ਼ਕ ਆ, ਉਹਨਾਂ ਨੂੰ ਜ਼ਰੂਰ ਅਪੀਲ ਕਰਦਾ ਕਿ ਵੱਖਰਾ ਵਿਸ਼ਾ ਹੈ, ਠੀਕ ਹੈ।
ਪਰੌਂਠਾ ਖਵਾ ਦਿਓ ਯਾਰ ਇੱਕ ਅੱਧਾ, ਫਿਰ ਖਾਣੇ ਚੱਲਦੇ ਆ।
ਫਿਲਮ ਬਣ ਕੇ ਤਿਆਰ ਹੋਊਗੀ ਜਦੋਂ, ਤਾਂ ਸਾਨੂੰ ਜ਼ਰੂਰ ਇਹੀ ਸਾਥ ਚਾਹੀਦਾ ਹੁੰਦਾ ਕਿ ਤੁਸੀਂ ਸਾਡਾ ਸਾਥ ਦਿਓ।
ਆ ਇੱਧਰ ਹੀ ਆਇਓ। ਇੱਥੇ ਹੀ ਕਿਤੇ ਮੈਂ ਪੈ ਇੱਥੇ ਹੀ, ਇੱਧਰ ਹੀ।
ਇੱਕ ਵੱਖਰਾ ਵਿਸ਼ਾ, ਸੋਹਣਾ ਕਨਸੈਪਟ ਆ, ਉਹਦੇ 'ਤੇ ਕੰਮ ਕੀਤਾ ਤੇ ਸਾਰੀ ਟੀਮ ਬਹੁਤ ਕਾਬਿਲ ਆ, ਬਾਈ ਲਵਲੀ ਜੀ ਆ, ਫੁੱਲ ਸਿੱਧੂ ਆ, ਠੀਕ ਹੈ।
ਬੈਂਡ ਵਾਲੇ ਆਏ ਵੇ ਆਪਣੇ।
ਤਾਂ ਸਾਰੇ ਜਿੰਨੇ ਐਕਟਰ ਆ, ਬਹੁਤ ਅ, ਮੰਝੇ ਹੋਏ ਆ, ਹੰਢੇ ਹੋਏ ਆ ਸਾਰੇ, ਤੇ ਉਹਨਾਂ ਨੇ ਕੰਮ ਕਰਨਾ।
ਛਕੋ ਛਕੋ, ਖਾਓ।
ਤੁਸੀਂ ਸਾਡਾ ਸਾਥ ਜਿਹੜਾ ਹੈਗਾ, ਸਿਨੇਮੇ 'ਚ ਜਾਓਗੇ ਜਦੋਂ ਤਿਆਰ ਹੋਊਗੀ, ਉੱਥੇ ਦੇ ਸਕਦੇ ਹੋ। ਉਹਦੇ ਲਈ ਤੁਹਾਨੂੰ ਰਿਕੁਐਸਟ ਆ, ਦੇਖੋ ਤੇ ਸਮਝੋ, ਠੀਕ ਹੈ ਜੀ। Thank you so much.
ਤੇ ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ। ਸੋ ਜਿਹੜੀ ਅੱਜ ਅ, ਬੇਗੋ ਫਿਲਮ ਦਾ ਮਹੂਰਤ ਹੋਇਆ, ਉਸ ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਸਾਹਿਬਾਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਦੇ ਵਿਚਾਰ ਆ ਜਿਹੜੇ ਤੁਹਾਡੇ ਸਨਮੁਖ ਕੀਤੇ ਆ। ਕਿਤੇ ਨਾ ਕਿਤੇ ਮੈਂ ਮਹਿਸੂਸ ਕਰ ਰਿਹਾ ਵੀ ਜਿਹੜਾ ਅ, ਪਿੰਡ ਧੂੜਕੋਟ ਰਣਸੀਂਹ ਹੈ, ਪਿੰਡ ਧੂੜਕੋਟ ਰਣਸੀਂਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਪਿੰਡ ਧੂੜਕੋਟ ਰਣਸੀਂਹ ਨੇ ਅਨੇਕਾਂ ਹੀ ਗੀਤਕਾਰ, ਕਲਾਕਾਰ, ਕਬੱਡੀ ਖਿਡਾਰੀ ਹਰ ਖੇਤਰ ਦੇ ਵਿੱਚ ਜਿਹੜੇ ਪੈਦਾ ਕੀਤੇ ਆ। ਤੇ ਕਿਤੇ ਨਾ ਕਿਤੇ ਇਸ ਫਿਲਮ ਦੇ ਵਿੱਚ ਵੀ ਬਹੁਤ ਵੱਡਾ ਅਦਾ ਰੋਲ ਆ ਜਿਹੜਾ ਪਿੰਡ ਧੂੜਕੋਟ ਰਣਸੀਂਹ ਦੇ ਜਿਹੜੇ ਅਹ, ਬਾਈ ਸ਼ੇਰਾ ਜੀ, ਲਵਲੀ ਜੀ ਕਹਿ ਲਈਏ, ਸ਼ਰਮਾ ਜੀ, ਉਹਨਾਂ ਦਾ ਤੇ ਪਿੰਡ ਧੂੜਕੋਟ ਰਣਸੀਂਹ ਦਾ ਬਹੁਤ ਵੱਡਾ ਇਸ ਫਿਲਮ ਦੇ ਵਿੱਚ ਰੋਲ ਹੈ। ਸੋ ਮੈਂ ਉਮੀਦ ਕਰਦਾ ਕਿ ਇਹ ਜਿਹੜੀ ਫਿਲਮ ਹੈ ਅਹ ਪੰਜਾਬੀਆਂ ਦੇ ਪੰਜਾਬੀ ਅਤੇ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਭਾਵਨਾਵਾਂ ਤੇ ਖਰਾ ਉਤਰੇਗੀ। ਤਦ ਤੱਕ ਲਈ ਮੈਨੂੰ ਦਿਓ ਆਗਿਆ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਪਾਲ ਸਿੰਘ ਧੂੜਕੋਟ ਦੀ ਰਿਪੋਰਟ। ਧੰਨਵਾਦ।